Talwandi Sabo Sri Damdama Sahib ਵਿਖੇ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ ਬਹੁਤ ਹੀ ਧੂਮ-ਧਾਮ ਨਾਲ। ਇੱਧਰ ਜਾ ਕੇ ਆਉਣਾ, ਇੱਧਰ ਚੱਲਿਓ, ਜਾ ਆਓ।
ਤੇਰੀ ਮਾਸੀ ਰਿਮੋਟ।
ਏ ਮਾਂ, ਮਾਂ, ਏ ਮੰਮੀ ਏ, ਇੱਕ ਤਾਂ ਬਾਜ ਹੀ ਬੜੀ ਉੱਚੀ ਮਾਰਨੀ ਪੈਂਦੀ ਆ। ਸਾਡੀਆਂ ਬੁੜੀਆਂ ਤਾਂ ਆਹ ਫਿਰਦੀਆਂ, ਸਾਡੀਆਂ ਬੁੜੀਆਂ ਆ ਫਿਰਦੀਆਂ ਆ, ਗੁੰਮ ਜਾਂਦੀਆਂ ਨੇ। ਆ ਸੇ ਆ ਫਿਰਦੀਆਂ ਆ ਸੇ। ਹੈਲੋ ਹੈਲੋ ਗਾਇਸ, ਵਿਸਾਖੀ ਦਾ ਤਿਉਹਾਰ ਦੇਖਣ ਲਈ ਅਸੀਂ ਤਲਵੰਡੀ ਸਾਬੋ ਪਹੁੰਚੇ ਹਾਂ ਤੇ ਬਹੁਤ ਹੀ ਵਧੀਆ ਆਨੰਦ ਆ ਰਿਹਾ ਹੈ। ਆਹ ਉਸਤਾਦ ਜੀ ਇੱਥੇ ਨਵੇਂ ਟੱਕਰੇ ਨੇ, ਸਤਿ ਸ੍ਰੀ ਅਕਾਲ ਜੀ। ਕਿੰਨੀ ਵੱਡੀ ਚੰਡੋਲ ਆ, ਉਹ ਦੇਖ, ਆਹ ਦੇਖ, ਆਹ ਦੇਖ ਬਾਬਾ ਚੰਡੋਲ। ਦੇਖੋ ਜੀ ਚੰਡੋਲ ਬਹੁਤ ਦੂਰ ਆ ਤੇ ਕਾ ਪਤਾ ਨਹੀਂ ਕੀ ਘੁੰਮਣ ਵਾਲਾ ਲਾਇਆ ਪਿਆ, ਜਿੱਦਾਂ ਬੰਦੇ ਪੁੱਠੇ ਹੋਏ ਪਏ ਆ। ਇਹ ਟਾਈਮ ਪੀਸ, ਇਹ ਟਾਈਮ ਪੀਸ, ਇਹ ਟਾਈਮ ਪੀਸ, ਇਹ ਹੋ ਦੇਖੀ ਬੰਦੇ ਪੁੱਠੇ ਕਰ ਦਿੰਦੀ ਆ, ਬੰਦੇ ਪੁੱਠੇ। ਉਹ ਦੇਖ, ਉਹ ਦੇਖੋ, ਉਹ ਦੇਖ ਘੁੰਮੀ ਜਾਂਦਾ ਦੇ, ਉਹ ਚਪੇੜ ਜੀ, ਉਹ ਦੇਖ, ਇਹ ਪੁੱਠੀ ਬੰਦੀ ਥੱਲੀ ਨਾ ਡਿੱਗ ਜਾਣ।
ਉਹ ਵੇਖੀ, ਇਹ ਪੁੱਠੇ ਹੀ ਆਏ ਤੁਹਾਨੂੰ ਰਾਤ ਕਹਿੰਦੇ ਇੱਥੇ ਚੜ ਜਾਓ।
ਇਹ ਦੇਖ ਦੇਖ ਦੇਖ, ਬੰਦੇ ਪੁੱਠੇ ਹੋ ਜਾਂਦੇ, ਲੱਤਾਂ ਤਾਂ ਹਾਂ ਦੇਖ ਕਿਵੇਂ ਹੱਸਦੀਆਂ ਨੇ। ਹੱਸਦਾ ਹੱਸਦਾ।
ਮਰ ਜਾਂਗੇ ਉਹ ਚੜਨਾ ਹੋ
ਹਾਂ,
ਵੀਡੀਓ ਬਣਾਉਂਦੀ ਹੈ।
ਉਹ ਖਰਾ ਤਾਂ ਹੋ ਪਹਿਲਾਂ ਸਿੱਧਾ ਫੇਰ ਹੀ ਬਣਾਉਂਗਾ। ਵਿਸਾਖੀ ਦਾ ਤਿਉਹਾਰ ਲਈ ਆਹ ਕੁੜੀਆਂ ਜੀਆਂ ਬਾਹਲਾ ਦੇਖਦੀਆਂ ਦੁਕਾਨਾਂ, ਬਾਹਲੀਆਂ ਦੁਕਾਨਾਂ ਦੇਖਦੀਆਂ ਇਹ।
ਭਾਈ ਕਹੀ ਜਾਂਦਾ ਇੱਕ ਹਰਪ੍ਰੀਤ ਨੂੰ, ਕਹਿੰਦਾ ਵਗ ਜਾਓ, ਵਗ ਜਾਓ ਭਾਈ, ਘਰੇ ਰੋਟੀ ਪਕਾ ਲਓ।
ਚਲੋ ਫਿਰ ਹੁਣ ਇੱਧਰ ਜਾਣਾ ਕਿ ਇੱਧਰ?
ਘਰੇ ਘਰੇ ਚੱਲੋ।
ਇੱਧਰ ਦੀ ਚਲੋ, ਚਲੋ।
ਇੱਧਰ ਉਹਦੀ ਲੰਘ ਚੱਲੀ।
ਹਾਂ, ਇੱਧਰ ਦੀ ਠੀਕ ਆ। ਆਹ ਦੇਖੋ ਜੀ, ਬਹੁਤ ਹੀ ਵਧੀਆ ਘੋੜਿਆਂ ਵਾਲੀ ਚੀਜ਼ ਆ ਇਹ। ਇੱਥੇ ਘੋੜਿਆਂ ਤੇ ਆ ਬੰਦੇ ਪੁੱਠੇ ਕਰ ਦਿੰਦੀ ਆ। ਇਹ ਜੀ ਮਸ਼ੀਨ ਆਈ ਆ ਇੱਕ, ਬੰਦੇ ਪੁੱਠੇ ਕਰਦੇ ਲੱਤਾਂ ਤਾਂ। ਬਹੁਤ ਹੀ।